ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬੀ ਕੁਕਿੰਗ ਗਾਈਡ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਆਪਾਂ ਬਣਾਵਾਂਗੇ ਅਜਿਹੀ ਰੈਸਪੀ ਜੋ ਤੁਹਾਨੂੰ ਤੰਦਰੁਸਤ ਰੱਖੇਗੀ ਤੇ ਤੁਹਾਡੀ ਥਕਾਨ ਦੂਰ ਕਰੇਗੀ। ਜੇ ਤੁਸੀਂ ਦਿਨ ਭਰ ਥੱਕਿਆ ਥੱਕਿਆ ਮਹਿਸੂਸ ਕਰਦੇ ਹੋ ਜਾਂ ਕਮਜ਼ੋਰੀ ਮਹਿਸੂਸ ਕਰਦੇ ਹੋ ਤਾਂ ਇਹ ਰੈਸਪੀ ਤੁਹਾਡੇ ਲਈ ਹੈ। ਇੱਕ ਕੌਲੀ ਸਵੇਰੇ ਇਸ ਨਾਸ਼ਤੇ ਦੀ ਤੁਸੀਂ ਰੋਜ਼ ਖਾਓਗੇ ਤਾਂ ਤੁਹਾਨੂੰ ਕੁਛ ਹੀ ਦਿਨਾਂ 'ਚ ਫਰਕ ਨਜ਼ਰ ਆਵੇਗਾ। ਚਲੋ ਬਣਾਉਣਾ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਕੜਾਹੀ 'ਚ ਮੈਂ 2-3 ਚਮਚ ਘਿਓ ਦੇ ਪਾਏ ਨੇ ਤੇ 8-10 ਮੈਂ ਬਦਾਮ ਲਏ ਨੇ। ਇਹਨਾਂ ਨੂੰ ਘਿਓ ਦੇ ਵਿੱਚ ਰੋਸਟ ਕਰਾਂਗੇ। ਘਿਓ ਤੁਸੀਂ ਦੇਸੀ ਲੈਣਾ, ਕਿਉਂਕਿ ਘਿਓ ਦੇ ਵਿੱਚ ਭੁੰਨਣ ਨਾਲ ਡਰਾਈ ਫਰੂਟਸ ਦਾ ਸਵਾਦ ਹੈ ਜਿਹੜਾ ਬਹੁਤ ਵੱਧ ਜਾਂਦਾ। ਜ਼ਿਆਦਾ ਬਰਾਊਨ ਨਹੀਂ ਕਰਨੇ, ਬਸ ਇੰਨਾ ਕੁ ਇਹਨਾਂ ਨੂੰ ਭੁੰਨਣਾ ਕਿ ਇਹਨਾਂ ਦਾ ਥੋੜ੍ਹਾ ਜਿਹਾ ਕੱਚਾਪਣ ਦੂਰ ਹੋ ਜਾਵੇ। ਬਦਾਮ ਥੋੜ੍ਹਾ ਜਿਹਾ ਭੁੰਨਣ 'ਤੇ ਜ਼ਿਆਦਾ ਟਾਈਮ ਲੈਂਦੇ ਨੇ, ਇਸ ਕਰਕੇ ਮੈਂ ਪਹਿਲਾਂ ਪਾਏ ਨੇ। ਥੋੜ੍ਹਾ ਜਿਹਾ ਅੱਧੇ ਜਦੋਂ ਭੁੱਜ ਗਏ, ਉਸ ਤੋਂ ਬਾਅਦ ਮੈਂ ਇੱਥੇ 10 ਤੋਂ 15 ਕਾਜੂ ਲਏ ਨੇ। ਇਹਨਾਂ ਨੂੰ ਵੀ ਆਪਾਂ ਬਦਾਮਾਂ ਨਾਲ ਰੋਸਟ ਕਰ ਲਵਾਂਗੇ। ਦੇਖੋ, ਜਿਹੜੇ ਆਪਣੇ ਕਾਜੂ ਤੇ ਬਦਾਮ ਨੇ ਰੋਸਟ ਹੋ ਚੁੱਕੇ ਨੇ, ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਉਸੇ ਘਿਓ ਦੇ ਵਿੱਚ ਮੈਂ 1 ਕੱਪ ਲਿਆ ਫੁੱਲ ਮਖਾਣਿਆਂ ਦਾ, ਇਹਨਾਂ ਨੂੰ ਵੀ ਆਪਾਂ ਰੋਸਟ ਕਰ ਲਾਂਗੇ। ਫੁੱਲ ਮਖਾਣੇ ਹੁੰਦੇ ਨੇ ਜਿਹੜੇ ਥੋੜ੍ਹੇ ਜਿਹੇ, ਇਹਨਾਂ ਨੂੰ ਰੋਸਟ ਕਰਨ ਤੇ ਟਾਈਮ ਲੱਗਦਾ, ਇਹਨਾਂ ਨੂੰ 5 ਤੋਂ 6 ਮਿੰਟ ਲੱਗ ਜਾਣਗੇ। ਮੀਡੀਅਮ ਫਲੇਮ ਤੇ ਤੁਸੀਂ ਰੋਸਟ ਕਰਨਾ ਜਦੋਂ ਤੱਕ ਕਿ ਇਹ ਵਧੀਆ ਕ੍ਰਿਸਪੀ ਨਹੀਂ ਹੋ ਜਾਂਦੇ। ਤੁਹਾਨੂੰ ਪਤਾ ਹੀ ਹੈ ਕਿ ਫੁੱਲ ਮਖਾਣਿਆਂ ਦੇ ਵਿੱਚ ਬਹੁਤ ਸਾਰਾ ਕੈਲਸ਼ੀਅਮ ਤੇ ਪ੍ਰੋਟੀਨ ਹੁੰਦਾ, ਜੋ ਕਿ ਆਪਣੀਆਂ ਹੱਡੀਆਂ ਵਾਸਤੇ ਬਹੁਤ ਵਧੀਆ ਹੁੰਦਾ, ਬੱਚਿਆਂ ਵਾਸਤੇ, ਬਜ਼ੁਰਗਾਂ ਵਾਸਤੇ ਬਹੁਤ ਵਧੀਆ ਜੇ ਇਹ ਖਾਇਆ ਜਾਵੇ ਤਾਂ। ਇਸ ਕਰਕੇ ਜੇ ਤੁਸੀਂ ਰੋਜ਼ਾਨਾ ਇਸ ਨਾਸ਼ਤੇ ਦਾ ਇੱਕ ਕੌਲੀ ਸਵੇਰੇ ਖਾਇਆ ਕਰੋਗੇ ਤਾਂ ਤੁਹਾਨੂੰ ਬਹੁਤ ਵਧੀਆ ਐਨਰਜੀ ਮਿਲੂਗੀ ਤੇ ਤੰਦਰੁਸਤ ਰਹੋਗੇ ਹਮੇਸ਼ਾ ਤੁਸੀਂ। ਦੇਖੋ, ਆਪਣੇ ਮਖਾਣੇ ਵੀ ਰੋਸਟ ਹੋ ਗਏ, ਇਹਨਾਂ ਨੂੰ ਵੀ ਆਪਾਂ ਬਾਹਰ ਕੱਢ ਲਾਂਗੇ। ਉਸ ਤੋਂ ਬਾਅਦ ਕੜਾਹੀ 'ਚ 1 ਚਮਚ ਘਿਓ ਦਾ ਮੈਂ ਹੋਰ ਪਾਇਆ, ਦੇਸੀ ਘਿਓ ਹੀ ਪਾਇਆ, ਤੇ ਉਸ ਤੋਂ ਬਾਅਦ 1 ਕੱਪ ਲਿਆ ਪੋਹੇ ਦਾ। ਹੁਣ ਪੋਹੇ ਨੂੰ ਵੀ ਤੁਸੀਂ ਘਿਓ ਦੇ ਵਿੱਚ 3 ਤੋਂ 4 ਮਿੰਟ ਭੁੰਨਣਾ, ਜਦੋਂ ਤੱਕ ਕਿ ਇਹਦਾ ਹਲਕਾ ਜਿਹਾ ਕੱਚਾਪਨ ਦੂਰ ਨਹੀਂ ਹੋ ਜਾਂਦਾ ਤੇ ਹਲਕਾ ਜਿਹਾ ਬਰਾਊਨ ਕਲਰ ਨਹੀਂ ਆ ਜਾਂਦਾ ਇਹਨਾਂ ਦਾ। ਜੇ ਤੁਹਾਡੇ ਕੋਲ ਪੋਹਾ ਨਹੀਂ ਤਾਂ ਤੁਸੀਂ ਪੋਹੇ ਦੀ ਥਾਂ ਤੇ 1 ਕੱਪ ਦਲੀਆ ਵੀ ਲੈ ਸਕਦੇ ਹੋ, ਕਿਉਂਕਿ ਦਲੀਆ ਵੀ ਬਹੁਤ ਹੈਲਦੀ ਹੁੰਦਾ, ਬਹੁਤ ਐਨਰਜੀ ਦਿੰਦਾ ਤੇ ਪੋਹਾ ਵੀ ਹੈਲਦੀ ਹੁੰਦਾ।
ਦੇਖੋ, ਆਪਾਂ ਲਗਾਤਾਰ ਹਿਲਾਉਂਦੇ ਹੋਏ ਮੀਡੀਅਮ ਫਲੇਮ ਤੇ ਪੋਹੇ ਨੂੰ ਭੁੰਨਣਾ ਹੈਗਾ, ਤਾਂ ਕਿ ਪੋਹਾ ਜਿਹੜਾ ਥੋੜ੍ਹਾ ਜਿਹਾ ਕ੍ਰਿਸਪੀ ਹੋ ਜਾਵੇ ਤੇ ਇਹਦਾ ਕੱਚਾਪਣ ਦੂਰ ਹੋ ਜਾਵੇ। ਦੇਖੋ, ਪੋਹਾ ਆਪਣਾ ਭੁੰਨ ਭੁੰਨ ਹੋ ਗਿਆ। ਹੁਣ ਉਸ ਤੋਂ ਬਾਅਦ 1 ਲੀਟਰ ਮੈਂ ਦੁੱਧ ਲਿਆ। ਦੁੱਧ ਤੁਸੀਂ ਕੋਈ ਵੀ ਲੈ ਸਕਦੇ ਹੋ, ਉਬਾਲੀ ਦਿੱਤਾ ਹੋਇਆ ਵੀ ਲੈ ਸਕਦੇ ਹੋ ਜਾਂ ਕੱਚਾ ਵੀ ਲੈ ਸਕਦੇ ਹੋ, ਮੱਝ ਜਾਂ ਗਾਂ ਦਾ ਕੋਈ ਵੀ ਲੈ ਸਕਦੇ ਹੋ। ਹੁਣ ਆਪਾਂ ਪੋਹੇ ਨੂੰ ਦੁੱਧ ਦੇ ਵਿੱਚ ਉਦੋਂ ਤੱਕ ਪਕਾਉਣਾ ਜਦੋਂ ਤੱਕ ਕਿ ਪੋਹਾ ਜਿਹੜਾ ਸੌਫਟ ਨਹੀਂ ਹੋ ਜਾਂਦਾ, ਵਧੀਆ ਫੁੱਲ ਨਹੀਂ ਜਾਂਦਾ, ਤੇ ਦੁੱਧ ਨੂੰ ਉਬਾਲਾ ਆਉਣ ਤੱਕ ਆਪਾਂ ਵੇਟ ਕਰਾਂਗੇ। ਦੁੱਧ ਨੂੰ ਲਗਾਤਾਰ ਹਿਲਾਉਂਦੇ ਰਹਿਣਾ। ਦੇਖੋ, ਦੁੱਧ ਨੂੰ ਉਬਾਲੀ ਆ ਗਈ। ਉਸ ਤੋਂ ਬਾਅਦ ਅੱਧਾ ਚਮਚ, ਅੱਧਾ ਕੱਪ ਸੌਰੀ, ਮੈਂ ਇਹਦੇ ਵਿੱਚ ਚੀਨੀ ਦਾ ਐਡ ਕਰਿਆ। ਮਿੱਠਾ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਵੱਧ ਜਾਂ ਘੱਟ ਕਰ ਸਕਦੇ ਹੋ। ਚੀਨੀ ਦੀ ਥਾਂ ਤੇ ਤੁਸੀਂ ਜੇ ਚੀਨੀ ਨਹੀਂ ਪਾਉਣਾ ਚਾਹੁੰਦੇ, ਸ਼ੱਕਰ ਪਾਉਣਾ ਚਾਹੁੰਦੇ ਹੋ, ਤਾਂ ਤੁਸੀਂ ਲਾਸਟ ਦੇ ਵਿੱਚ ਸ਼ੱਕਰ ਵੀ ਪਾ ਸਕਦੇ ਹੋ ਇਹਦੇ ਵਿੱਚ। ਥੋੜ੍ਹਾ ਜਿਹਾ ਮੈਂ ਕਲਰ ਵਾਸਤੇ ਤੇ ਖੁਸ਼ਬੂ ਵਾਸਤੇ ਕੇਸਰ ਦੇ ਧਾਗੇ ਵੀ ਇਹਦੇ ਵਿੱਚ ਪਾਏ ਨੇ। ਜੇ ਤੁਹਾਡੇ ਕੋਲ ਕੇਸਰ ਨਹੀਂ ਹੈਗਾ ਤਾਂ ਤੁਸੀਂ 1 ਜਾਂ 2 ਚਮਚ ਕਸਟਰਡ ਪਾਊਡਰ ਹੁੰਦਾ ਜਿਹੜਾ ਵਨੀਲਾ ਫਲੇਵਰ ਵਾਲਾ, ਉਹਨੂੰ ਤੁਸੀਂ ਕੱਚੇ ਦੁੱਧ 'ਚ, ਠੰਡੇ ਦੁੱਧ 'ਚ ਘੋਲ ਲਿਓ ਥੋੜ੍ਹਾ ਜਿਹਾ। ਉਹਦੇ ਨਾਲ ਇੱਕ ਤਾਂ ਕਲਰ ਵਧੀਆ ਆ ਜਾਊਗਾ ਤੇ ਟੇਸਟ ਵੀ ਵਧੀਆ ਆਊਗਾ, ਤੇ ਉਹਦੇ ਨਾਲ ਥੋੜ੍ਹਾ ਜਿਹਾ ਇਹ ਜਿਹੜੀ ਆਪਣੀ ਖੀਰ ਬਣਾ ਰਹੇ ਹਾਂ, ਇਹ ਥੋੜ੍ਹੀ ਗਾੜ੍ਹੀ ਵੀ ਹੋ ਜਾਵੇਗੀ। ਮੈਂ ਕੇਸਰ ਪਾਇਆ, ਕੇਸਰ ਨਾਲ ਹੀ ਇਹਦਾ ਵਧੀਆ ਕਲਰ ਆ ਗਿਆ। ਉਸ ਤੋਂ ਬਾਅਦ ਦੇਖੋ, ਖੀਰ ਆਪਣੀ ਜਿਹੜੀ ਚੰਗੀ ਤਰ੍ਹਾਂ ਬਣ ਚੁੱਕੀ ਹੈ। ਉਸ ਤੋਂ ਬਾਅਦ ਮੈਂ ਇਹਦੇ ਵਿੱਚ ਮਖਾਣੇ ਐਡ ਕੀਤੇ ਨੇ। ਉਸ ਤੋਂ ਬਾਅਦ ਜਿਹੜੇ ਆਪਾਂ ਕਾਜੂ ਬਦਾਮ ਰੋਸਟ ਕਰੇ ਸੀ, ਉਹਨਾਂ ਨੂੰ ਆਪਾਂ ਕੱਟ ਲਾਂਗੇ। ਦੇਖੋ, ਦੁੱਧ ਆਪਣਾ ਗਾੜ੍ਹਾ ਹੋਣ ਲੱਗ ਗਿਆ। ਜੇ ਤੁਸੀਂ ਇਲਾਇਚੀ ਫਲੇਵਰ ਪਸੰਦ ਕਰਦੇ ਹੋ ਤਾਂ ਇਲਾਇਚੀ ਦਾ ਪਾਊਡਰ ਵੀ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ, ਜਾਂ 2-3 ਇਲਾਇਚੀਆਂ ਵੀ ਤੋੜ ਕੇ ਪਾ ਸਕਦੇ ਹੋ, ਉਹ ਵੀ ਬਹੁਤ ਵਧੀਆ ਲੱਗਦੀ ਜੇ ਤੁਸੀਂ ਕਸਟਰਡ ਪਾਊਡਰ ਨਹੀਂ ਪਾਉਣਾ। ਦੇਖੋ, ਦੁੱਧ ਬਿਲਕੁਲ ਗਾੜ੍ਹਾ ਹੋਣ ਤੋਂ ਬਾਅਦ ਆਪਾਂ ਗੈਸ ਨੂੰ ਬੰਦ ਕਰਤਾ। ਹੁਣ ਆਪਾਂ ਇਹਨੂੰ ਇੱਕ ਬੋਲ 'ਚ ਸਰਵ ਕਰਦੇ ਹਾਂ।
ਇਸ ਨੂੰ ਜੇ ਤੁਸੀਂ ਫਰਿੱਜ 'ਚ ਰੱਖ ਕੇ ਠੰਡੀ ਖਾਣੀ ਚਾਹੋ ਤਾਂ ਠੰਡਾ ਵੀ ਖਾ ਸਕਦੇ ਹੋ, ਬਹੁਤ ਵਧੀਆ ਲੱਗੂ। ਜੇ ਗਰਮ ਖਾਣਾ ਚਾਹੋ ਤਾਂ ਗਰਮ ਵੀ ਖਾ ਸਕਦੇ ਹੋ। ਦੇਖੋ ਕਿੰਨੀ ਵਧੀਆ ਇਹ ਰੈਸਪੀ ਬਣ ਕੇ ਤਿਆਰ ਹੋਈ ਹੈ, ਬਹੁਤ ਹੀ healthy recipe ਹੈ। ਤੁਸੀਂ ਬੱਚਿਆਂ ਨੂੰ, ਵੱਡਿਆਂ ਨੂੰ, ਬਜ਼ੁਰਗਾਂ ਨੂੰ, ਕਿਸੇ ਨੂੰ ਵੀ ਦੇ ਸਕਦੇ ਹੋ। ਬਹੁਤ ਹੀ ਟੇਸਟੀ ਤੇ ਬਹੁਤ ਖੁਸ਼ ਹੋ ਕੇ ਖਾਣਗੇ ਤੇ ਹਰ ਕੋਈ ਇਸ ਨੂੰ ਖਾ ਸਕਦਾ। ਤੁਸੀਂ ਜਾਂ ਤਾਂ ਪੋਹਾ ਲੈਣਾ, ਜੇ ਪੋਹਾ ਨਹੀਂ ਤਾਂ ਤੁਸੀਂ ਉਹਦੀ ਥਾਂ ਤੇ ਦਲੀਆ ਲੈ ਸਕਦੇ ਹੋ। ਕਣਕ ਦਾ ਦਲੀਆ ਹੁੰਦਾ ਜਿਹੜਾ, ਉਹ ਵੀ ਬਹੁਤ ਵਧੀਆ ਹੈਲਦੀ ਹੁੰਦਾ ਤੇ ਉਹ ਵੀ ਬਹੁਤ ਜਲਦੀ ਹਾਜ਼ਮ ਹੋ ਜਾਂਦਾ ਤੇ ਬਹੁਤ ਐਨਰਜੀ ਦਿੰਦਾ ਆਪਣੇ ਸਰੀਰ ਨੂੰ। ਇਸ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜੇ ਰੈਸਪੀ ਵਧੀਆ ਲੱਗਦੀ ਹੁੰਦੀ ਹੈ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਇਹ ਰੈਸਪੀ ਕਿਵੇਂ ਦੀ ਲੱਗਦੀ ਹੈ, ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਿਆ ਕਰੋ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਦੇਖੋ ਉੱਪਰ ਮੈਂ ਥੋੜ੍ਹੇ ਜਿਹੇ ਮੇਰੇ ਕੋਲ ਟੂਟੀ ਫਰੂਟੀ ਸੀ, ਮੈਂ ਉਹ ਵੀ ਇਹਦੇ ਵਿੱਚ ਪਾਤੀ। ਉਹਦੇ ਨਾਲ ਦੇਖਣ 'ਚ ਵੀ ਬਹੁਤ ਸੋਹਣਾ ਲੱਗਦਾ ਤੇ ਕਲਰ ਵੀ ਬਹੁਤ ਵਧੀਆ ਆਉਂਦਾ। ਇਹ ਰੈਸਪੀ ਤੁਸੀਂ ਕਦੋਂ ਵੀ 10 ਤੋਂ 15 ਮਿੰਟਾਂ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। ਬਹੁਤ healthy recipe ਹੈ। ਜੇ ਤੁਸੀਂ ਚੀਨੀ ਨਹੀਂ ਪਾਉਣੀ, ਕਿਸੇ ਸ਼ੂਗਰ ਦੇ ਮਰੀਜ਼ਾਂ ਨੂੰ ਵੀ ਇਹ ਨਾਸ਼ਤਾ ਜਿਹੜਾ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਚੀਨੀ ਦੀ ਜਗ੍ਹਾ ਜਿਹੜੀ ਸ਼ੂਗਰ ਫ੍ਰੀ ਚੀਨੀ ਆਉਂਦੀ ਹੈ, ਤੁਸੀਂ ਉਹ ਵੀ ਪਾ ਸਕਦੇ ਹੋ ਤੇ ਸ਼ੂਗਰ ਦੇ ਮਰੀਜ਼ਾਂ ਨੂੰ ਵੀ ਇਹ ਨਾਸ਼ਤਾ ਜਿਹੜਾ ਬਣਾ ਕੇ ਦੇ ਸਕਦੇ ਹੋ। ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਤੁਸੀਂ ਘਰ ਵਿੱਚ ਟਰਾਈ ਜ਼ਰੂਰ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ। ਤੁਸੀਂ ਫਰਿੱਜ 'ਚ ਰੱਖ ਕੇ ਠੰਡੀ ਖਾਣੀ ਚਾਹੋ ਠੰਡੀ ਵੀ ਖਾ ਸਕਦੇ ਹੋ, ਗਰਮ ਵੀ ਖਾ ਸਕਦੇ ਹੋ। ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।